ਪਚਾਸੀ ਸੌ।
ਕਿੰਨਾ? ਛਿਆਸੀ ਸੌ ਆਇਆ, ਪਚਾਸੀ ਸੌ,
ਪਚਾਸੀ।
ਚੱਲ ਪਾਲਾ ਪੰਜਾਹ ਸੌ,
ਪੰਜਾਹ, ਸੱਠ, ਸੱਤਰ, ਅੱਸੀ, ਛਿਆਸੀ ਸੌ, ਦਸ, ਵੀਹ, ਤੀਹ, ਸਤਾਸੀ ਸੌ,
ਸੱਤਰ, ਛਿਆਸੀ ਸੌ, ਵੀਹ, ਸਤਾਸੀ ਸੌ, ਦਸ, ਵੀਹ, ਤੀਹ, ਚਾਲੀ,
ਦਸ, ਵੀਹ, ਤੀਹ, ਚਾਲੀ, ਸਤਾਸੀ ਸੌ ਚਾਲੀ ਸਾਰੇ ਹੋਏ ਸਰ।
ਮੁਕਾ।
ਹਾਂ
ਵਧੀਆ ਬੋਣੀ।
ਲਾਈਵ ਹੋ ਰਿਹਾ, ਲਾਈਵ ਲਾਈਵ।
ਫੌਜੀ ਸਾਹਿਬ, ਪ੍ਰਗਟ ਵੇਖ।
ਦੇਖ ਲੈ, ਦੇਖ ਲੈ।
ਸਤਾਸੀ ਸੌ ਚਾਲੀ,
ਜਿਹੜਾ ਬੰਦਾ ਨਾਰਾਜ਼ ਹੁੰਦਾ, ਉਹਦੇ ਤੇ ਮੈਂ ਲਾਗੇ ਨਹੀਂ ਲੱਗਦਾ।
ਹੈਨਾ?
ਤੇ ਚਾਚਾ ਨਾਰਾਜ਼ ਹੈ ਤੇ ਮੈਂ ਲਾਗੇ ਨਹੀਂ ਲੱਗਣਾ।
ਨਹੀਂ, ਮੈਂ ਨਾਰਾਜ਼ ਨਹੀਂ।
ਅੱਛਾ, ਪਾ ਦੱਸ ਦੇ।
ਸੱਤ, ਸਤਾਸੀ ਸੌ ਚਾਲੀ, ਅਠਾਸੀ ਸੌ ਇੱਕ ਯਾਰ,
ਲੈ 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 ਚਾਚਾ, ਲੈ ਲੈ ਚਾਚੇ।
ਅਠਾਸੀ ਸੌ।
ਲਿਖਾਵੇ ਤਾਂ ਤਾਂ ਹੀ ਨਾ।
ਹਾਂਜੀ,
ਚਲੋ ਲਿਖੋ ਸ਼ਾਹ।
ਲਿਖ ਲਿਖਿਆ ਹੁਣ
ਅਠਾਸੀ ਸੌ।
ਹਾਂ,
ਬੋਣੀ ਤੇਰੀ ਕਰਨੀ ਹੈ।
ਚੱਲ ਲਿਖੋ ਨਾ, ਲਿਖੋ। ਠੀਕ ਆ ਗਿਆ, ਭਾ ਆ ਗਿਆ ਵਾ।
ਚਲੋ ਜੀ। ਅੱਜ ਦਿਲ ਹੀ ਕਰਦਾ ਉਹਦਾ, ਅੱਜ ਦਿਲ ਹੀ ਕਰਦਾ, ਅੱਜ ਦਿਲ ਹੀ ਕਰਦਾ, ਅੱਜ ਦਿਲ ਹੀ ਕਰਦਾ।
ਸਰਪੰਚ ਸਾਹਿਬ, ਲਿਖ ਕੇ ਦਿਓ।
ਇੱਕ ਇੱਕ ਲਾ ਦੇ, ਇੱਕੋ ਲਾ ਦੇ।
ਦੇਣ ਨੂੰ ਨਹੀਂ।
ਇੱਕੋ ਕਲਾ ਦਿਓ ਸ਼ਾਹ ਜੀ,
ਤੇ ਹੋਰ ਦਸ ਹਜ਼ਾਰ
ਯਾਰ,
ਲਾ ਦਿਓ ਕਿ
ਲਾ ਦੇ।
ਤੂੰ ਉਹ ਗੱਲ ਲਾ ਦੇ।
ਜਾ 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 ਲਾਓ ਸ਼ਾਹ ਜੀ, ਇੱਕੋ ਕਲਾ।
ਮੈਂ ਤਾਂ ਬੋਲਿਆ ਹੀ ਨਹੀਂ। ਤੇ ਮੈਂ ਤਾਂ ਬੋਲਿਆ ਹੀ ਨਹੀਂ।
ਅੱਛਾ, ਚੱਲ ਚੱਲ।
ਬਹੁਤ ਸੌ ਹੋਰ ਪਦੇ ਦੀ
ਨਹੀਂ ਸੌ ਹੀ ਆ।
ਲੈ ਦੇ ਯਾਰ, ਲੈ ਦੇ।
ਹਾਂ, ਆ ਲਿਖ ਉਨਾਨਵੇਂ ਸੌ।
ਕੀ ਬੋਲਾਂ? ਸੱਤ ਹਜ਼ਾਰ ਕਹਿੰਦਾ ਜੀ। ਹਾਂ, ਸੱਤ ਹਜ਼ਾਰ, ਸੱਤ ਹਜ਼ਾਰ, ਦਸ,
ਕੁਛ ਨਹੀਂ ਹੈ ਦੋ ਮਿੰਟ। ਚੱਲ ਦਸ ਰੁਪਏ,
ਇੱਕ ਦੂਜੇ ਦੇ ਮੂੰਹ ਵੱਲ ਵੇਖਦੇ ਰਹਿੰਦੇ ਆ।
ਵੀਹ, ਪੰਜਾਹ,
ਪੰਜਾਹ ਰੁਪਏ,
ਲੈਣਾ ਬੋਲੇ ਲੈ ਲਓ,
ਇਕਹੱਤਰ ਸੌ, ਪੰਜਾਹ ਰੁਪਏ, ਬਹੱਤਰ ਸੌ,
ਪੰਜਾਹ ਰੁਪਏ, ਭਾਈ ਦਸ ਪਾਉਣਾ ਮੈਂ।
ਪੰਜਾਹ ਰੁਪਏ ਕਹਿੰਦੇ ਆ।
ਬਹੱਤਰ ਸੌ ਵੀਹ ਹੋ ਗਏ ਉਧਰ। ਤੂੰ ਦਸ ਪਲਾ, ਤੀਹ ਹੋ ਗਏ, ਬਹੱਤਰ ਤੀਹ ਹੋ ਗਏ, ਬਹੱਤਰ ਤੀਹ ਹੋ ਗਏ।
ਪਤਾ ਲੱਗਦਾ ਬੋਲੀ ਜਾਓ। ਕਿਹਦੀ ਬੋਲੀ ਆ ਹੈ? ਕੌਣ ਬੋਲਦਾ?
ਹਾਂ, ਤੀਹ ਤੀਹ ਬੋਲੇ, ਤੀਹ ਬੋਲੇ, ਪੰਜਾਹ ਰੁਪਏ
ਪੰਜਾਹ ਰੁਪਏ।
ਆਹੋ, ਮਾਲ ਲੈਣਾ ਤੁਸੀਂ ਲਓ ਆਪਣੇ।
ਜਾਵੇ, ਬਹੱਤਰ ਪੰਜਾਹ ਰੁਪਏ।